ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਵਾਢੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ। ਐਤਕੀਂ ਕਣਕਾਂ ਡਿੱਗੀਆਂ ਵੀ ਬਹੁਤ ਜ਼ਿਆਦੀਆਂ, ਪਰ ਕਣਕਾਂ ਪੱਕੀਆਂ ਵਧੀਆ। ਤਿੰਨ ਮਸ਼ੀਨਾਂ ਲਾਈਆਂ ਇਸੇ ਕਰਕੇ ਵੀ ਦਵਾ ਦਵ ਨਿਬੜੀ ਜਾਵੇ। ਗੁਰਜੀਤ, ਜੱਸੀ ਤੇ ਹੀਰਾ ਬਹੁਤ ਵਧੀਆ ਮਸ਼ੀਨਾਂ ਚੱਲਦੀਆਂ, ਤਿੰਨੇ ਹੀ ਬ੍ਰੈਂਡ ਬਹੁਤ ਵਧੀਆ, ਐਡੇ ਮਾੜੇ ਬ੍ਰੈਂਡ ਨਹੀਂ ਆ। ਆਹ ਜੱਸੀ ਆਪਣੀ, ਇਹ ਵੀ ਬਹੁਤ ਟੌਪ ਦੀ ਮਸ਼ੀਨ ਆ। ਕਿਤੇ ਜੇ ਥੋੜ੍ਹਾ ਵੀ ਕਿਤੇ ਰਾਹ 'ਚ ਆਪਣੇ ਚਾਬੀ ਵੀ ਲਾਉਣੀ ਪੈ ਜੇ ਆਪਾਂ ਨੂੰ ਕਿਤੇ ਸੀਜ਼ਨ ਦੇ ਵਿੱਚ, ਕੋਈ ਨਹੀਂ। ਗੁਰਜੀਤ ਮਸ਼ੀਨ ਵੀ ਚੰਗੀ ਵੜਾਂਗੇ, ਪਰ ਜੱਸੀ ਨਾਲ ਦੀ ਕੋਈ ਮਸ਼ੀਨ ਨਹੀਂ। ਸਭ ਤੋਂ ਟੌਪ ਦੀ ਮਸ਼ੀਨ ਜੱਸੀ। ਇੱਥੋਂ ਪਾਰੋਂ ਮੁੜ ਕੇ ਇੱਦਾਂ ਵੱਢ ਕੇ ਨਾਲ ਹੀ ਫਿਰ ਬੇੜੇ ਦੇ ਨਾਲੋਂ ਨਾਲ ਟਪਾਈ ਜਾਈਦੀ ਆ। ਬੇੜਾ ਆਪਣਾ ਇਹਦਾ ਮਗਰ ਟੋਚਨ ਪਾਲੀ ਦਾ ਵੀ ਜਿਹੜੀ ਝਟਕਾ ਨਾ ਵੱਜੇ ਗਾਂਹ, ਅੱਗੇ ਚਾਂਸ ਬਣੇ ਇੱਕ ਦੋ ਵਾਰੀ ਡੁੱਬ ਡੱਬ ਜਾਂਦਾ। ਇਹ ਆਪਣਾ ਅਠਾਰਾਂ ਕੁ ਟਨ ਵਜਣ ਵਧੀਆ ਨਿਕਾ ਦਿੰਦਾ, ਕੋਈ ਪਰਵਾਹ ਨਹੀਂ। ਇਸੇ ਨੇ ਲੱਦ ਕੇ ਪਰਲੇ ਬੰਨੇ ਟਪਾਈ ਜਾਈਦੀ ਆ। ਉੱਧਰੋਂ ਖਾਲੀ ਟਰਾਲਾ ਲੈ ਜਾਈਦਾ, ਇੱਧਰੋਂ ਲੱਦਿਆ ਲੈ ਜਾਈਦਾ। ਹੁਣ ਆਹ ਪੂਰਾ ਦੂਜਾ ਮਾਰਾ ਬੇੜਾ ਪੂਰਾ ਪੂਰਾ ਅਰਸ਼ ਭਾਜੀ ਕਮਾਂਡ ਕਰਨ ਦੇ ਬੇੜੇ ਦੀ। ਇਹਨਾਂ ਨੇ ਫਿਰ ਨਾਲ ਰਹਿਣਾ ਹੁੰਦਾ ਸਾਡੇ ਵੀ ਕੋਈ ਕੋਈ ਬੰਦਾ ਗਲਤੀ ਨਾ ਕਰੇ। ਇਹਨਾਂ ਦੀ ਪੱਕੀ ਡਿਊਟੀ ਲਾਈ ਹੁੰਦੀ ਹੈ ਰਹਿਣ ਨਿਗਰਾਨੀ। ਹੁਣ ਵੇਖੋ ਪੂਰਾ ਪੂਰਾ ਬੇੜਾ ਵਾ ਤੇ ਦੂਜਾ ਮਾਰਾ ਆਪਾਂ ਜ਼ਿਆਦਾ ਰਿਸਕ ਲਵਾਂਗੇ ਤੇ ਅੰਤ ਖੁਦਾ ਦਾ ਵੈਰ ਹੁੰਦਾ। ਇਸੇ ਕਰਕੇ ਫਿਰ ਹੁਣ ਵੀ ਅਜੇ ਵੀ ਪੂਰਾ ਨੱਪਿਆ ਪਿਆ ਬੇੜਾ। ਜੇ ਇਹਦੇ ਨਾਲੋਂ ਦੋ ਕੁਇੰਟਲ ਵੱਧ ਵੀ ਪਾ ਲਾਂਗੇ ਤੇ ਕਿਹੜਾ ਚੱਲ ਜਾਣਾ ਗੇੜਾ ਇੱਕ ਵੱਧ ਲੱਗ ਜੂ ਸ਼ਾਮਾਂ ਤੱਕ, ਤੇ ਚੱਲ ਇੰਨਾ ਵਾ ਵੀ ਬੰਦੇ ਸੌਖੇ ਰਹਿੰਦੇ। ਇੱਦਾਂ ਪਾਰੋਂ ਕਣਕ ਲੰਘਾਈ ਦੀ।